ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ। ਲਗਾਤਾਰ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਔਰ ਸ਼ੰਭੂ ਬਾਰਡਰ ਤੇ ਕਿੰਨੇ ਕਿਲੋਮੀਟਰ ਲੰਬਾ ਅ, ਜਿਹੜਾ ਹੈ ਜਾਮ ਲੱਗਿਆ ਹੋਇਆ, ਇਹ ਵੀ ਦਿਖਾਉਂਦੇ ਆ ਤੁਹਾਨੂੰ ਕਿ ਅ, ਟਰਾਲੀਆਂ ਟਰੈਕਟਰ ਲੈ ਕੇ ਕਿਸਾਨ ਸੜਕਾਂ ਦੇ ਉੱਤੇ ਜਿਹੜੇ ਬੈਠੇ ਹੋਏ ਨੇ, ਕਿੰਨੇ ਕਿਲੋਮੀਟਰ ਤੱਕ ਇਹ ਟਰੈਕਟਰ ਟਰਾਲੀਆਂ ਲੱਗੀਆਂ ਹੋਈਆਂ ਨੇ। ਸ਼ੰਭੂ ਬਾਰਡਰ ਤੋਂ ਕੁਝ ਕਿਲੋਮੀਟਰ ਪਹਿਲਾਂ ਹੀ ਅ, ਜਿਹੜੀ ਬੈਰੀਕੇਡਿੰਗ ਅ, ਕਰਕੇ ਜਿਹੜੇ ਨੌਜਵਾਨ ਇੱਥੇ ਖੜੇ ਹੋਏ ਨੇ ਔਰ ਇਹਨਾਂ ਦੇ ਵੱਲੋਂ ਅ, ਰਾਹ ਜਿਹੜਾ ਅੱਗੇ ਅ, ਦੱਸਿਆ ਜਾਂਦਾ, ਕਿਉਂਕਿ ਇਹ ਬਿਲਕੁਲ ਸਾਹਮਣੇ ਅ, ਟਰੈਕਟਰ ਟਰਾਲੀਆਂ ਖੜੀਆਂ ਹੋਈਆਂ ਨੇ ਤੇ ਰਾਹ ਬੰਦ ਹੈ ਤੇ ਨੌਜਵਾਨ ਅੱਗੇ ਨਿਕਾਲਣ ਦੇ ਲਈ ਅ, ਜਿਹੜੀਆਂ ਜਿੰਨੀਆਂ ਵੀ ਟਰੈਕਟਰ ਟਰਾਲੀਆਂ ਆਉਂਦੀਆਂ ਪਈਆਂ ਨੇ ਜਾਂ ਫਿਰ ਕੋਈ ਗੱਡੀਆਂ ਆ ਰਹੀਆਂ ਨੇ ਅੱਗੇ ਜਾਣ ਦੇ ਲਈ, ਤਾਂ ਉਹਨਾਂ ਨੂੰ ਅ, ਬਿਲਕੁਲ ਸਰਵਿਸ ਲੇਨ ਤੋਂ ਨਿਕਾਲਿਆ ਜਾ ਰਿਹਾ ਹੈ। ਦੂਸਰੇ ਪਾਸੇ ਹੋਰ ਵੀ ਟਰੈਕਟਰ ਟਰਾਲੀਆਂ ਇੱਥੇ ਪਹੁੰਚ ਰਹੀਆਂ ਨੇ। ਅ, ਤੁਹਾਨੂੰ ਹੁਣ ਦਿਖਾਉਨੇ ਆ ਅਸੀਂ ਵੀ ਕਿੰਨਾ ਲੰਬਾ ਇਹ ਅ, ਜਿਹੜਾ ਜਾਮ ਹੈ ਇਹ ਲੱਗਿਆ ਹੋਇਆ ਹੈ। ਤਾਂ ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਅਸੀਂ ਦਿਖਾਵਾਂਗੇ। ਲਗਾਤਾਰ ਤੇਰਾਂ ਤਰੀਕ ਤੋਂ ਅ, ਇਸ ਜਗ੍ਹਾ ਦੇ ਉੱਤੇ ਜਿਹੜੇ ਕਿਸਾਨ ਨੇ ਉਹ ਬੈਠੇ ਹੋਏ ਨੇ ਤੇ ਤਸਵੀਰਾਂ ਤੁਹਾਨੂੰ ਹੁਣ ਦਿਖਾਉਨੇ ਆ ਅਸੀਂ ਵੀ ਕਿੰਨਾ ਕਿਲੋਮੀਟਰ ਤੱਕ ਜਿਹੜੇ ਨੌਜਵਾਨ ਅ, ਤੇ ਬਜ਼ੁਰਗ ਜਿਹੜੇ ਕਿਸਾਨ ਨੇ ਇੱਥੇ ਪਹੁੰਚੇ ਹੋਏ ਨੇ। ਤਾਂ ਇਹ ਇੱਥੋਂ ਸ਼ੁਰੂ ਹੋ ਜਾਂਦਾ ਹੈ ਕਾਫਲਾ ਇਹ ਵਾਲਾ ਔਰ ਅੱਗੇ ਕਈ ਕਿਲੋਮੀਟਰ ਤੱਕ ਇਹ ਕਾਫਲਾ ਜਿਹੜਾ ਟਰੈਕਟਰ ਟਰਾਲੀਆਂ ਵਾਲਾ ਹੈ ਇਹ ਲੱਗਿਆ ਹੋਇਆ ਹੈ। ਤਾਂ ਨਾਲ ਦੀ ਨਾਲ ਹੋਰ ਵੀ ਜਿਹੜੇ ਕਿਸਾਨ ਨੇ ਅੱਗੇ ਪਹੁੰਚੀ ਜਾ ਰਹੇ ਨੇ ਔਰ ਜਿਹੜੀਆਂ ਟਰੈਕਟਰ ਟਰਾਲੀਆਂ ਦੇ ਵਿੱਚ ਆਪਣਾ ਪਹਿਲਾਂ ਹੀ ਸਮਾਨ ਲੱਦ ਕੇ ਜਿਹੜੇ ਕਿਸਾਨ ਸੀਗੇ ਉਹ ਤਿਆਰੀਆਂ ਕਰਨਾ ਸ਼ੁਰੂ ਅ, ਕਰ ਚੁੱਕੇ ਸੀਗੇ ਤੇ ਤੇਰਾਂ ਤਰੀਕ ਨੂੰ ਜਦੋਂ ਤੁਰੇ ਨੇ, ਹਾਲਾਂਕਿ ਬਾਰਾਂ ਤਰੀਕ ਨੂੰ ਤੁਰ ਚੁੱਕੇ ਸੀਗੇ ਕਿਸਾਨ, ਤੇ ਵੱਖ-ਵੱਖ ਅ, ਜ਼ਿਲ੍ਹਿਆਂ ਤੋਂ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਕਿਸਾਨ ਆਪਣੇ ਟਰੈਕਟਰ ਟਰਾਲੀਆਂ ਤਿਆਰ ਕਰਕੇ ਦਿੱਲੀ ਨੂੰ ਚਾਲੇ ਪਾਉਂਦੇ ਨੇ ਤੇ ਸ਼ੰਭੂ ਬਾਰਡਰ ਤੇ ਇਸ ਤਰੀਕੇ ਦਾ ਨਜ਼ਾਰਾ ਹੈ। ਇਹ ਨਜ਼ਾਰਾ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਜਦੋਂ ਪਿਛਲੀ ਵਾਰੀ ਦੋ ਹਜ਼ਾਰ ਵੀਹ ਦੇ ਵਿੱਚ ਅੰਦੋਲਨ ਜਦੋਂ ਹੋਇਆ ਸੀ ਤਾਂ ਉਸ ਵੇਲੇ ਵੀ ਕਈ ਕਿਲੋਮੀਟਰ ਤੱਕ ਜਿਹੜੇ ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਪਹੁੰਚ ਚੁੱਕੇ ਸੀ ਤੇ ਕਾਫੀ ਲੰਬੀ ਅ, ਕਤਾਰ ਬਣ ਗਈ ਸੀ ਟਰੈਕਟਰ ਟਰਾਲੀਆਂ ਦੀ। ਤੇ ਇਹ ਦੇਖੋ ਤਸਵੀਰਾਂ ਕਿ ਕਿਵੇਂ ਨੌਜਵਾਨ ਨੇ ਪਾਣੀ ਦੀ ਸੇਵਾ ਕਰ ਰਹੇ ਨੇ ਇੱਕ ਪਾਸੇ, ਦੂਸਰੇ ਪਾਸੇ ਅ, ਜਿਹੜੇ ਨੌਜਵਾਨ ਹੋਰ ਵੀ ਅ, ਜਿਹੜੇ ਇੱਥੇ ਪਹੁੰਚ ਹੀ ਜਾ ਰਹੇ ਨੇ। ਔਰ ਇਹ ਅ, ਇਕੱਲਾ ਇਹ ਨਹੀਂ ਹੈਗਾ ਕਿ ਇਕੱਲੇ ਪੰਜਾਬ ਦੇ ਨੌ ਜਿਹੜੇ ਨੌਜਵਾਨ ਨੇ ਜਾਂ ਪੰਜਾਬ ਦੇ ਕਿਸਾਨ ਨੇ ਜਾਂ ਬਜ਼ੁਰਗ ਨੇ ਪੰਜਾਬ ਦੇ ਜਿਹੜੇ ਖੇਤੀ ਨੂੰ ਪਿਆਰ ਕਰਦੇ ਨੇ ਉਹ ਇੱਥੇ ਬੈਠੇ ਨੇ, ਤਾਂ ਹਰਿਆਣੇ ਦੇ ਵੀ ਕਈ ਅ, ਜਿਹੜੇ ਲੋਕ ਨੇ ਇੱਥੇ ਪਹੁੰਚ ਰਹੇ ਨੇ ਤੇ ਉਹਨਾਂ ਦੇ ਵੱਲੋਂ ਵੀ ਸਾਥ ਦਿੱਤਾ ਜਾ ਰਿਹਾ ਹੈ। ਤਾਂ ਲਗਾਤਾਰ ਆ ਦੇਖ ਸਕਦੇ ਹੋ ਵੀ ਟਰੱਕ ਵੀ ਇੱਥੇ ਪਹੁੰਚੇ ਹੋਏ ਨੇ, ਜਿਵੇਂ ਪਿਛਲੀ ਵਾਰ ਟਰੱਕ ਪਹੁੰਚੇ ਸੀ, ਇਸ ਵਾਰ ਟਰੱਕ ਇੱਥੇ ਵੀ ਪਹੁੰਚੇ ਹੋਏ ਨੇ। ਔਰ ਅ, ਜੋ ਹੁਣ ਤੱਕ ਅ, ਜਥੇਬੰਦੀਆਂ ਦੀ ਮੀਟਿੰਗ ਹੁੰਦੀ ਰਹੀ ਹੈ, ਸਰਕਾਰ ਦੇ ਨਾਲ ਵੀ ਮੀਟਿੰਗ ਹੋਈ ਔਰ ਅ, ਕੇਂਦਰੀ ਖੇਤੀ ਵ- ਮੰਤਰੀ ਜਿਹੜੇ ਉਹਨਾਂ ਨਾਲ ਵੀ ਅ, ਮੀਟਿੰਗ ਹੋਈ, ਲੇਕਿਨ ਬੇਸਿੱਟਾ ਰਹੀਆਂ ਸਾਰੀਆਂ ਮੀਟਿੰਗਾਂ। ਹਾਲਾਂਕਿ ਕਈ ਮੰਗਾਂ ਦੇ ਉੱਤੇ ਸਹਿਮਤੀ ਵੀ ਬਣੀ ਸੀਗੀ, ਲੇਕਿਨ ਫਿਰ ਵੀ ਅੱਜ ਜੋ ਮੀਟਿੰਗ ਹੋਈ ਉਸ ਦੇ ਵਿੱਚ ਇਹ ਅ, ਦੱਸਿਆ ਗਿਆ ਕਿ ਅਗਰ ਦੁਬਾਰਾ ਗੱਲਬਾਤ ਹੁੰਦੀ ਹੈ ਤੇ ਉਸ ਤੇ ਕੋਈ ਸਹਿਮਤੀ ਬਣਦੀ ਹੈ ਤਾਂ ਫਿਰ ਹੋ ਸਕਦਾ ਹੈ ਕਿ ਕੋਈ ਇਸ ਦਾ ਸਿੱਟਾ ਨਿਕਲ ਆਵੇ, ਲੇਕਿਨ ਅਗਰ ਨਹੀਂ ਸਿੱਟਾ ਨਿਕਲਦਾ ਤਾਂ ਉਸ ਤੋਂ ਬਾਅਦ ਅੱਗੇ ਵਧਿਆ ਜਾਵੇਗਾ। ਜਿਸ ਤਰੀਕੇ ਨਾਲ ਤੇਰਾਂ ਤਰੀਕ ਤੋਂ ਲੈ ਕੇ ਹੁਣ ਤੱਕ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ ਸੀ ਕਿਸਾਨਾਂ ਦੇ ਵੱਲੋਂ, ਤਾਂ ਹੁਣ ਅਗਰ ਕੋਈ ਸਿੱਟਾ ਨਹੀਂ ਨਿਕਲਦਾ ਨਜ਼ਰ ਆਉਂਦਾ, ਕਿਸਾਨ ਜਥੇਬੰਦੀਆਂ ਦਾ ਕਹਿਣਾ ਕਿ ਅਸੀਂ ਹੋਰ ਅੱਗੇ ਵਧਾਂਗੇ। ਤਾਂ ਇਹ ਕਾਫਲਾ ਦੇਖ ਲਵੋ ਕਿ ਇਹ ਕਾਫਲਾ ਕਿੰਨਾ ਲੰਬਾ ਹੈ। ਇਸ ਕਾਫਲੇ ਦੇ ਵਿੱਚ ਕਿਸਾਨ ਨੇ ਜਿਹੜੇ ਉਹ ਪਹੁੰਚੇ ਹੋਏ ਨੇ, ਆਮ ਲੋਕ ਨੇ ਜਿਹੜੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਤੇ ਜਿਹੜੇ ਸੇਵਾ ਕਰਨਾ ਚਾਹੁੰਦੇ ਨੇ, ਜਿਨ੍ਹਾਂ ਦਾ ਕਿਸਾਨੀ ਦੇ ਨਾਲ ਕੋਈ ਵਾਸਤਾ ਵੀ ਨਹੀਂ, ਜਿਹੜੇ ਕਿਸਾਨੀ ਨੂੰ ਪਿਆਰ ਕਰਦੇ ਨੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਕੋਈ ਇੱਥੇ ਸੇਵਾ ਕਰਨ ਲਈ ਪਹੁੰਚਿਆ, ਕੋਈ ਫਸਟ ਏਡ ਕਰਨ ਦੇ ਲਈ ਇੱਥੇ ਪਹੁੰਚਿਆ ਕਿ ਜਿਹੜੇ ਕਿਸਾਨ ਇੱਥੇ ਫੱਟੜ ਹੋ ਰਹੇ ਨੇ ਅੱਗੇ ਵਧਣ ਲੱਗੇ ਤਾਂ ਉਹਨਾਂ ਦੀ ਜਿਹੜੀ ਫਸਟ ਏਡ ਕੀਤੀ ਜਾ ਸਕੇ। ਤਾਂ ਇਹ ਲਗਾਤਾਰ ਇਹ ਬਾਰਡਰ ਦੇ ਉੱਤੇ ਸਾਡੇ ਬਜ਼ੁਰਗ, ਸਾਡੇ ਨੌਜਵਾਨ, ਸਾਡੀ ਬੀਬੀਆਂ ਪਹੁੰਚ ਰਹੀਆਂ ਨੇ ਔਰ ਇਹ ਤਸਵੀਰਾਂ ਵਾਕਈ ਦੇ ਵਿੱਚ ਇਤਿਹਾਸ ਰਚਣ ਵਾਲੀਆਂ ਤਸਵੀਰਾਂ ਨੇ। ਦੋ ਹਜ਼ਾਰ ਵੀਹ ਦੇ ਵਿੱਚ ਵੀ ਜਿਹੜਾ ਕਿਸਾਨਾਂ ਦੇ ਵੱਲੋਂ ਇਤਿਹਾਸ ਰਚਿਆ ਗਿਆ ਸੀ, ਲਗਾਤਾਰ ਇੱਕ ਸਾਲ ਜਿਹੜੇ ਕਿਸਾਨ ਸੀਗੇ ਇੱਥੇ ਬੈਠੇ ਰਹੇ। ਸੋ ਇਹ ਕਈ ਕਿਲੋਮੀਟਰ ਤੱਕ ਦਾ ਇਹ ਜਿਹੜਾ ਕਾਫਲਾ ਹੈ ਕਿਸਾਨਾਂ ਦਾ। ਦੂਸਰੇ ਪਾਸੇ ਦੱਸ ਦਈਏ ਕਿ ਦੂਸਰੇ ਪਾਸੇ ਵਾਲੀ ਲੇਨ ਚੱਲਦੀ ਪਈ ਹੈ, ਦੂਸਰੇ ਪਾਸੇ ਵਾਲੀ ਲੇਨ ਚੱਲਦੀ ਪਈ ਹੈ ਤੇ ਜਿਹੜੇ ਸੇਵਾ ਕਰਨ ਆ ਰਹੇ ਨੇ ਜਾਂ ਇਸ ਕਾਫਲੇ ਦੇ ਨਾਲ ਜੁੜਨਾ ਚਾਹੁੰਦੇ ਨੇ, ਜੋ ਅੱਗੇ ਜਾਣਾ ਚਾਹੁੰਦੇ ਨੇ ਥੋੜਾ, ਤਾਂ ਉਹਨਾਂ ਨੂੰ ਵੀ ਰਾਹ ਛੱਡਿਆ ਗਿਆ ਹੈ। ਔਰ ਜੇ ਜਿਹੜੇ ਅੱਗਿਓਂ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਜਾਣਾ ਚਾਹੁੰਦੇ ਨੇ ਜਾਂ ਅੱਗੇ ਹੋਰ ਰੂਟਾਂ ਦੇ ਵਿੱਚ ਵਧਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਵੀ ਰਾਸਤਾ ਇੱਥੇ ਛੱਡਿਆ ਗਿਆ। ਤਾਂ ਦੇਖੋ ਕਿ ਤਸਵੀਰਾਂ, ਕਿਸਾਨ ਆਪਦੇ ਟਰੈਕਟਰ ਟਰਾਲੀਆਂ ਦੇ ਵਿੱਚ ਵੀ ਬੈਠੇ ਹੋਏ ਨੇ, ਕੋਈ ਰੈਸਟ ਕਰ ਰਿਹਾ ਤੇ ਕੋਈ ਜਿਹੜੀ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਚੱਲ ਰਹੀ ਹੈ ਉਸ ਦੀ ਉਡੀਕ ਕਰ ਰਹੇ ਨੇ ਕਿ ਅੱਗੇ ਫੈਸਲਾ ਕੀ ਨਿਕਲ ਕੇ ਸਾਹਮਣੇ ਆਉਣ ਵਾਲਾ ਹੈ। ਤਾਂ ਇਹ ਤਸਵੀਰਾਂ ਤੁਸੀਂ ਲਗਾਤਾਰ Daily Post Punjabi ਤੇ ਦੇਖ ਰਹੇ ਹੋ ਔਰ ਇਹ ਤੁਹਾਨੂੰ ਇਹ ਤਸਵੀਰਾਂ ਅਸੀਂ ਐਕਸਕਲੂਸਿਵ ਦਿਖਾ ਰਹੇ ਹਾਂ ਕਿ ਇਹ ਕਾਫਲਾ ਹੈ ਜਿਹੜਾ ਕਿੰਨਾ ਲੰਬਾ ਕਾਫਲਾ ਹੈ ਤੇ ਕਿੰਨੇ ਕਿਲੋਮੀਟਰ ਤੱਕ ਜਿਹੜੇ ਕਿਸਾਨ ਨੇ। ਸੋ ਇੱਕ ਪਾਸੇ ਲੰਗਰ ਵੀ ਨੌਜਵਾਨਾਂ ਦੇ ਵੱਲੋਂ ਲਗਾਏ ਜਾ ਰਹੇ ਨੇ ਔਰ ਸੇਵਾ ਨਿਭਾਈ ਜਾ ਰਹੀ ਹੈ। ਔਰ ਜਿਸ ਤਰੀਕੇ ਦੇ ਨਾਲ ਦੇਖਣ ਨੂੰ ਮਿਲਿਆ ਕਿ ਜਦੋਂ ਨੌਜਵਾਨ ਅੱਗੇ ਵਧ ਰਹੇ ਸੀ ਜਾਂ ਕਿਸਾਨ ਜਿਹੜੇ ਨੇ, ਬਜ਼ੁਰਗ ਵੀ ਅੱਗੇ ਲੱਗੇ ਹੋਏ ਸੀਗੇ ਔਰ ਬੈਰੀਕੇਡ ਨੂੰ ਪੁੱਟਣ ਦੇ ਵਿੱਚ ਲੱਗੇ ਹੋਏ ਸੀਗੇ ਸ਼ੰਭੂ ਬਾਰਡਰ ਦਾ, ਲੇਕਿਨ ਜਦੋਂ ਦੂਸਰੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਜਦੋਂ ਟੀਅਰ ਗੈਸ ਛੱਡੀ ਜਾਂਦੀ ਹੈ ਤਾਂ ਇਹਨਾਂ ਨੂੰ ਵਾਪਸ ਆਉਣਾ ਪੈਂਦਾ ਸੀ। ਲੇਕਿਨ ਫਿਰ ਵੀ ਬਹੁਤ ਸਾਰੇ ਇਹਨਾਂ ਦੇ ਵੱਲੋਂ ਜੁਗਾੜ ਲਾਏ ਗਏ ਕਿ ਉਹ ਟੀਅਰ ਗੈਸ ਨੂੰ ਵਾਪਸ ਜਿਹੜਾ ਉਹਦਾ ਰੁੱਖ ਬਦਲਿਆ ਜਾਵੇ। ਲੇਕਿਨ ਫਿਰ ਵੀ ਜਦੋਂ ਕਿਸਾਨ ਆਗੂਆਂ ਦੇ ਵੱਲੋਂ ਮੀਟਿੰਗ ਦੀ ਗੱਲ ਕੀਤੀ ਗਈ ਕਿ ਮੀਟਿੰਗ ਹੋ ਰਹੀ ਹੈ, ਹਲੇ ਜਿਹੜਾ ਅੱਗੇ ਨਹੀਂ ਵਧਣਾ ਹੈਗਾ, ਤਾਂ ਨੌਜਵਾਨ ਉੱਥੇ ਹੀ ਖੜ ਗਏ। ਤਾਂ ਉਸ ਤੋਂ ਬਾਅਦ ਹੁਣ ਲਗਾਤਾਰ ਇਹ ਜਿਹੜੀ ਇਸ 'ਚ ਮੀਟਿੰਗ ਦੇ ਉੱਤੇ ਅੱਖ ਰੱਖੀ ਹੋਈ ਹੈ ਹਰ ਇੱਕ ਨੇ ਕਿ ਇਹ ਮੀਟਿੰਗ ਦਾ ਸਿੱਟਾ ਅੱਗੇ ਕੀ ਨਿਕਲ ਕੇ ਸਾਹਮਣੇ ਆਉਣ ਵਾਲਾ ਹੈ, ਕਿ ਇਸ ਮੀਟਿੰਗ ਦਾ ਸਿੱਟਾ ਅਗਰ ਨਿਕਲਦਾ ਹੈ ਤਾਂ ਹੋ ਸਕਦਾ ਹੈ ਕਿਸਾਨ ਵਾਪਸ ਆਪਣੇ ਘਰਾਂ ਨੂੰ ਪਰਤਣਗੇ, ਲੇਕਿਨ ਜਿਸ ਤਰੀਕੇ ਦੇ ਨਾਲ ਮੀਟਿੰਗਾਂ ਜਿਹੜੀਆਂ ਨੇ ਬੇਸਿੱਟਾ ਨਿਕਲ ਰਹੀਆਂ ਨੇ ਤਾਂ ਨੌਜਵਾਨਾਂ ਦੇ ਹੌਸਲੇ ਬਹੁਤ ਬੁਲੰਦ ਨੇ। ਤੁਹਾਨੂੰ ਦੱਸ ਦਈਏ ਕਿ ਬਿਲਕੁਲ ਅੱਗੇ ਜਾ ਕੇ ਤੁਸੀਂ ਪਹਿਲਾਂ ਤਸਵੀਰਾਂ ਵੀ ਦੇਖਿਆ ਕਿ ਹਲੇ ਵੀ ਡਟੇ ਹੋਏ ਨੇ ਜਿਹੜੇ ਕਿਸਾਨ ਨੇ, ਅੱਗੇ ਡਟੇ ਹੋਏ ਨੇ ਤੇ ਉਹਨਾਂ ਦੇ ਵੱਲੋਂ ਲਗਾਤਾਰ ਇਹੀ ਜਿਹੜਾ ਉਮੀਦ ਜਤਾਈ ਜਾ ਰਹੀ ਹੈ ਕਿ ਸ਼ਾਇਦ ਜੇ ਅਗਰ ਸਿੱਟਾ ਨਹੀਂ ਨਿਕਲਦਾ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਜੋ ਹੁਕਮ ਕੀਤਾ ਜਾਂਦਾ ਕਿ ਅੱਗੇ ਵਧਾਂਗੇ ਤਾਂ ਉਹ ਪਹਿਲਾਂ ਤਿਆਰ ਬੈਠੇ ਹੋਏ ਨੇ ਕਿ ਸਾਨੂੰ ਅੱਗੇ ਵਧਣਾ ਪੈਣਾ। ਲੇਕਿਨ ਦੂਸਰੇ ਪਾਸੇ ਉਮੀਦ ਵੀ ਜਤਾਈ ਜਾ ਰਹੀ ਹੈ ਕਿ ਅਗਰ ਸਿੱਟਾ ਨਿਕਲ ਆਉਂਦਾ ਹੈ ਕਿਸੇ ਤਰੀਕੇ ਨਾਲ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਘਰ ਵਾਪਸੀ ਵੀ ਕਰਨੀ ਪੈਣੀ ਹੈ, ਲੇਕਿਨ ਆਪਣੇ ਜਿਹੜੇ ਜਜ਼ਬੇ ਨੂੰ ਨਾਲ ਲੈ ਕੇ ਤੁਰੇ ਨੇ ਤੇ ਇੱਕ ਅਣਖ ਲੈ ਕੇ ਤੁਰੇ ਨੇ ਕਿ ਅਗਰ ਉਹਨਾਂ ਦੇ ਵੱਲੋਂ ਅੱਗੇ ਵਧਿਆ ਜਾਂਦਾ ਹੈ ਤਾਂ ਅੱਗੇ ਵੱਧ ਕੇ ਹੋਰ ਕੀ ਕੀ ਪਲਾਨ ਹੋ ਸਕਦੇ ਨੇ ਔਰ ਕਿਸ ਤਰੀਕੇ ਦੇ ਨਾਲ ਸ਼ੰਭੂ ਬੈਰੀਅਰ ਪਾਰ ਕੀਤਾ ਜਾਊਗਾ, ਤਾਂ ਇਹ ਵੀ ਬਹੁਤ ਵੱਡੀ ਚੁਣੌਤੀ ਇਹ ਕਿਸਾਨਾਂ ਦੇ ਲਈ ਬਣੀ ਹੋਈ ਹੈ। ਤਾਂ ਸੇਵਾ ਨਿਭਾਉਣ ਦੇ ਲਈ ਪਾਣੀ ਦੀ ਤਾਂ ਇਹ ਨੌਜਵਾਨ ਸਾਹਮਣੇ ਅੱਗੇ ਤੁਸੀਂ ਦੇਖ ਸਕਦੇ ਹੋ ਜਾ ਰਹੇ ਨੇ ਜਿਹੜੇ ਟੈਂਕਰ ਲੈ ਕੇ, ਤਾਂ ਪਾਣੀ ਦੀ ਕਿੱਲਤ ਬਿਲਕੁਲ ਨਹੀਂ ਹੈਗੀ ਇੱਥੇ, ਪਾਣੀ ਲਗਾਤਾਰ ਪਹੁੰਚਾਇਆ ਜਾ ਰਿਹਾ ਕਿਸਾਨਾਂ ਨੂੰ ਤੇ ਖਾਣ ਪੀਣ ਦੇ ਲਈ ਲੰਗਰ ਜਿਹੜੇ ਇੱਥੇ ਲਗਾਤਾਰ ਲਗਾਏ ਜਾ ਰਹੇ। ਤਾਂ ਤੁਹਾਨੂੰ ਉੱਤਰ ਕੇ ਥੋੜੇ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਅੱਗੇ ਜਾ ਕੇ ਕਿ ਅਗਲੇ ਹਾਲਾਤ ਕੀ ਨੇ, ਅਗਲੇ ਹਾਲਾਤਾਂ ਦੇ ਬਾਰੇ ਵੀ ਤੁਹਾਨੂੰ ਦਿਖਾਉਣੇ ਆ ਕਿ ਅਗਲੇ ਹਾਲਾਤ ਕੀ ਨੇ। ਸੋ ਇਹ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ Daily Post Punjabi ਤੇ, ਔਰ ਨਾਲ ਦੀ ਨਾਲ ਅੰਦਰਲੇ ਪਾਸੇ ਦੇਖੋ ਕਿ ਤਿਆਰੀਆਂ ਕੀ ਨੇ ਜਿਹੜੀਆਂ ਕਿਸਾਨ ਨੇ ਉਹਨਾਂ ਦੀਆਂ ਤਿਆਰੀਆਂ। ਇਸ ਜਗ੍ਹਾ ਦੇ ਉੱਤੇ ਹੁਣ ਕੁਝ ਆਰਾਮ ਵੀ ਕੀਤਾ ਜਾ ਰਿਹਾ ਕਿਸਾਨਾਂ ਦੇ ਵੱਲੋਂ, ਤੇ ਦੂਸਰੇ ਪਾਸੇ ਇੱਧਰਲੇ ਅੰਦਰ ਜਾ ਕੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਇਹ ਕਾਫਲਾ ਕਈ ਕਿਲੋਮੀਟਰ ਤੱਕ ਲੰਬਾ, ਤੁਹਾਨੂੰ ਤਸਵੀਰਾਂ ਦਿਖਾਈਆਂ। ਤੇ ਇਸ ਦੇ ਨਾਲ ਨਾਲ ਅੰਦਰਲੇ ਪਾਸਿਓਂ ਜਿੱਥੇ ਟਰੈਕਟਰ ਟਰਾਲੀਆਂ ਲਗਾਏ ਗਏ ਨੇ, ਕਈ ਕਿਲੋਮੀਟਰ ਤੱਕ ਟਰੈਕਟਰ ਟਰਾਲੀਆਂ ਇੱਥੇ ਲੱਗੇ ਹੋਏ ਨੇ। ਤੇ ਸੋ ਦੇਖ ਸਕਦੇ ਹੋ ਇੱਕ ਪਾਸੇ ਜਿਹੜੇ ਕਿਸਾਨ ਨੇ ਉਹ ਆਪਣੀ ਰੈਸਟ ਕਰ ਰਹੇ ਨੇ ਔਰ ਦੂਸਰੇ ਪਾਸੇ ਜਿਹੜੀਆਂ ਮੀਟਿੰਗ ਦੇ ਉੱਤੇ ਲਗਾਤਾਰ ਨਿਗਾਹ ਰੱਖੀ ਜਾ ਰਹੀ ਹੈ। ਸਾਡੇ ਕੈਮਰਾ ਪਰਸਨ ਤੁਹਾਨੂੰ ਦਿਖਾਉਣਗੇ ਇੱਕ ਪਾਸੇ ਹਰ ਇੱਕ ਟਰਾਲੀ ਟਰੈਕਟਰ ਦੇ ਵਿੱਚ ਤੁਹਾਨੂੰ ਜਿਹੜੇ ਬਜ਼ੁਰਗ ਨੇ ਸਾਡੇ ਜਾਂ ਨੌਜਵਾਨ ਨੇ ਉਹ ਆਰਾਮ ਕਰਦੇ ਹਲੇ ਫਿਲਹਾਲ ਦਿਖਾਈ ਦੇਣਗੇ, ਲੇਕਿਨ ਬਹੁਤ ਸਾਰੇ ਨੌਜਵਾਨ ਬੱਚਾ ਗਿਆ ਕੈਮਰਾ ਕਿੱਥੇ।
ਸੋ ਇਹ ਬਿਲਕੁਲ ਅੱਗੇ ਜਾ ਕੇ ਤੁਹਾਨੂੰ ਤਸਵੀਰਾਂ ਹੋਰ ਦਿਖਾਉਂਦੇ ਆ ਕਿ ਜਿਹੜੇ ਸਾਡੇ ਇੱਥੇ ਕਿਸਾਨ ਇੱਥੇ ਪਹੁੰਚੇ ਹੋਏ ਨੇ ਤਾਂ ਉਹਨਾਂ ਦੇ ਵੱਲੋਂ ਜਿਹੜੀਆਂ ਜਿਹੜੀਆਂ ਸੇਵਾ ਨਿਭਾਈਆਂ ਜਾ ਰਹੀਆਂ ਨੇ ਉਹ ਕਿੱਦਾਂ ਨਿਭਾਈਆਂ ਜਾ ਰਹੀਆਂ ਨੇ। ਤੇ ਤੁਹਾਨੂੰ ਉੱਪਰ ਜਾ ਕੇ ਬਿਲਕੁਲ ਇੱਥੇ ਜੋ ਸਾਡਾ ਪਾਥ ਬਣਿਆ ਹੋਇਆ ਉੱਪਰੋਂ ਦੀ ਕ੍ਰਾਸ ਕਰਨ ਦੇ ਲਈ ਮੇਨ ਰੋਡ ਨੂੰ, ਤਾਂ ਉੱਪਰੋਂ ਜਾ ਕੇ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਜਗ੍ਹਾ ਤੇ ਹਾਲਾਤ ਕੀ ਨੇ ਔਰ ਕਿੰਨੇ ਕਿਲੋਮੀਟਰ ਤੱਕ ਅੱਗੇ ਜਿਹੜਾ ਜਾਮ ਲੱਗਿਆ ਹੋਇਆ। ਇਸ ਤੋਂ ਤਕਰੀਬਨ ਇੱਕ ਡੇਢ ਕਿਲੋਮੀਟਰ ਦੂਰ ਸ਼ੰਭੂ ਬਾਰਡਰ ਹੈ ਮੇਨ, ਔਰ ਇਸ ਸ਼ੰਭੂ ਬਾਰਡਰ ਦੇ ਉੱਤੋਂ ਬਿਲਕੁਲ ਨੇੜਿਓਂ ਇਹ ਬ੍ਰਿਜ ਹੈ ਬਣਿਆ ਹੋਇਆ, ਓਵਰ ਬ੍ਰਿਜ, ਜੋ ਕਿ ਤੁਰ ਕੇ ਪਾਰ ਕਰਨ ਦੇ ਲਈ ਹੈ। ਸੋ ਇਹ ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ ਅਸੀਂ Daily Post Punjabi ਤੇ, ਐਕਸਕਲੂਸਿਵ ਤਸਵੀਰਾਂ ਨੇ ਇਹ, ਔਰ ਕਈ ਕਿਲੋਮੀਟਰ ਤੱਕ ਤੁਹਾਨੂੰ ਦਿਖਾਇਆ ਵੀ ਕਿਸ ਤਰੀਕੇ ਦੇ ਨਾਲ ਨੌਜਵਾਨ ਲਗਾਤਾਰ ਜੁੜਦੇ ਜਾ ਰਹੇ ਨੇ ਔਰ ਕਿਸਾਨ ਜਥੇਬੰਦੀਆਂ ਸੰਘਰਸ਼ ਜੋ ਕਰ ਰਹੀਆਂ ਨੇ ਉਹ ਲਗਾਤਾਰ ਤੁਸੀਂ ਦੇਖ ਰਹੇ ਹੋ। ਬਿਲਕੁਲ ਉੱਪਰ ਜਾ ਕੇ ਤੁਹਾਨੂੰ ਤਸਵੀਰਾਂ ਹੋਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਅਸੀਂ। ਸੋ ਇਹ ਦੇਖੋ, ਇਹ ਨਜ਼ਾਰਾ ਆ ਉੱਪਰ ਦਾ, ਜਿੱਥੇ ਕਿਸਾਨ ਨੇ ਜਿਹੜੇ ਕਈ ਕਿਲੋਮੀਟਰ ਤੱਕ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਇੱਥੇ ਪਹੁੰਚ ਚੁੱਕੇ ਨੇ ਔਰ ਇੱਕ ਉਮੀਦ ਹੈ ਕਿਸਾਨਾਂ ਦੇ ਮਨਾਂ ਦੇ ਵਿੱਚ ਕਿ ਸ਼ਾਇਦ ਇਸ ਦਾ ਕੋਈ ਸਿੱਟਾ ਨਿਕਲ ਕੇ ਸਾਹਮਣੇ ਆਊਗਾ ਤੇ ਜਿਹੜੀਆਂ ਮੀਟਿੰਗ ਚੱਲ ਰਹੀਆਂ ਉਹਨਾਂ ਦੇ ਸਿੱਟੇ ਜਿਹੜੇ ਪੋਜ਼ਿਟਿਵ ਨਿਕਲ ਕੇ ਸਾਹਮਣੇ ਆਉਣਗੇ। ਲੇਕਿਨ ਜਿਸ ਤਰੀਕੇ ਦੇ ਨਾਲ ਮੀਟਿੰਗਸ ਹੋਈਆਂ, ਇਹਨਾਂ ਮੀਟਿੰਗਸ ਦੇ ਵਿੱਚ ਬੇਸਿੱਟਾ ਮੀਟਿੰਗ ਰਹੀਆਂ, ਲੇਕਿਨ ਜੋ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਉਹਨਾਂ ਦਾ ਕਹਿਣਾ ਸੀ ਕਿ ਅਗਰ ਇਸੇ ਤਰੀਕੇ ਦੇ ਨਾਲ ਰਿਹਾ ਤੇ ਮੀਟਿੰਗਾਂ ਦੇ ਕੋਈ ਜਿਹੜੇ ਸਿੱਟੇ ਨਹੀਂ ਨਿਕਲੇ ਤਾਂ ਉਹਨਾਂ ਦੇ ਵੱਲੋਂ ਅੱਗੇ ਵਧਿਆ ਜਾਏਗਾ। ਸੋ ਇਹ ਤਸਵੀਰਾਂ ਤੁਸੀਂ ਦੇਖੀਆਂ ਲਗਾਤਾਰ ਕਿੰਨਾ ਕਿਲੋਮੀਟਰ ਤੱਕ ਦਾ ਇਹ ਜਿਹੜਾ ਕਾਫਲਾ ਸੀਗਾ। ਔਰ ਜੇ ਮੀਟਿੰਗ ਦੀ ਗੱਲ ਕੀਤੀ ਜਾਵੇ ਤਾਂ ਮੀਟਿੰਗ ਦੇ ਉੱਤੇ ਹਰ ਇੱਕ ਦੀ ਅੱਖ ਹੈ ਔਰ ਇਹੀ ਸੋਚਿਆ ਜਾ ਰਿਹਾ ਕਿ ਜਿਹੜੀ ਮੀਟਿੰਗ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਉਹਨੇ ਸਿੱਟੇ ਜਿਹੜੇ ਸਾਹਮਣੇ ਆਉਣਗੇ। ਲੇਕਿਨ ਹੁਣ ਦੇਖਣਾ ਇਹ ਬਣਦਾ ਕਿ ਅਗਰ ਇਸ ਮੀਟਿੰਗ ਦਾ ਕੋਈ ਵੀ ਸਿੱਟਾ ਸਾਹਮਣੇ ਨਹੀਂ ਆਉਂਦਾ ਕਿ ਕਿਸਾਨ ਸ਼ੰਭੂ ਬਾਰਡਰ ਅੱਗੇ ਕ੍ਰਾਸ ਕਰਨਗੇ, ਤੇ ਅਗਰ ਕ੍ਰਾਸ ਕਰਨਗੇ ਤਾਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਜੋ ਤਿਆਰੀਆਂ ਕੀਤੀਆਂ ਗਈਆਂ ਨੇ ਉਹਨਾਂ ਤਿਆਰੀਆਂ ਦੇ ਵਿੱਚ ਤੁਸੀਂ ਦੇਖਿਆ ਵੀ ਕਿਸ ਤਰੀਕੇ ਨਾਲ ਟੀਅਰ ਗੈਸ ਛੱਡੀ ਜਾ ਰਹੀ ਹੈ ਔਰ ਕਿੰਨੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਸੀਮੈਂਟ ਬਲੌਕਸ ਲਗਾ ਕੇ ਰਾਹ ਨੂੰ ਰੋਕਿਆ ਗਿਆ ਸ਼ੰਭੂ ਬਾਰਡਰ ਦੇ ਉੱਤੇ, ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ। ਤਾਂ ਹੁਣ ਦੇਖਣਾ ਬਣਦਾ ਕਿ ਅਗਰ ਕਿਸਾਨ ਅੱਗੇ ਵਧਦੇ ਨੇ ਤਾਂ ਕਿਸ ਤਰੀਕੇ ਨਾਲ ਅੱਗੇ ਵਧਦੇ ਨੇ। ਸੋ ਵਧੇਰੀ ਅਪਡੇਟਸ ਜੋ Daily Post Punjabi ਦੇ ਨਾਲ, ਕੈਮਰਾ ਪਰਸਨ ਹੈਪੀ ਗਰੇਵਾਲ ਨਾਲ ਗੁਰਦੀਪ ਸਿੰਘ ਲੰਮੇ।